ਕਹਿਣ ਨੂੰ ਤੇ ਆਪਣੇ ਉਹ ਨਿੱਜੀ ਦੌਰੇ ਤੇ ਨੇ, ਪਰ ਨਿੱਜੀ ਦੌਰੇ ਕਦੇ ਵੀ ਐਡੇ ਵੱਡੇ ਲੀਡਰਾਂ ਦੇ ਜਿਹੜੇ ਦੌਰੇ ਆ, ਉਹ ਕਦੀ ਵੀ ਨਿੱਜੀ ਨਹੀਂ ਹੁੰਦੇ, ਸਾਨੂੰ ਇਸ ਚੀਜ਼ ਦਾ ਪਤਾ ਹੀ ਆ। ਇਹਦੇ ਵਿੱਚ ਜੋ ਕੁਆੜ ਦੇ ਵਿੱਚ ਸਮਝੌਤਾ ਅਗਲੇ ਬੰਨੇ ਹੋਣ ਜਾ ਰਿਹਾ 10ਵੀਂ 11ਵੇਂ ਮਹੀਨੇ ਦੇ ਵਿੱਚ, ਉਹਦਾ ਰਾਹ ਪੱਧਰਾ ਕੀਤਾ ਜਾ ਰਿਹਾ ਤਾਂ ਕਿ ਉਹਦੇ ਵਿੱਚ ਜੋ ਦੁੱਧ ਉਤਪਾਦ ਹੈ, ਸਾਡੇ ਡੇਅਰੀ ਉਤਪਾਦ ਹੈ, ਭਾਵੇਂ ਉਹ ਪਨੀਰ ਆ, ਦੁੱਧ ਆ, ਲੱਸੀ ਆ ਜਾਂ ਦਹੀਂ ਆ ਜਾਂ ਮੱਖਣ ਹੈ, ਕੁਛ ਵੀ ਆ, ਉਹਨਾਂ ਨੂੰ ਲੈ ਕੇ ਸਮਝੌਤੇ ਕੀਤੇ ਜਾ ਰਹੇ ਆ। ਇਹਨਾਂ ਸਮਝੌਤਿਆਂ ਰਾਹੀਂ ਅਮਰੀਕਾ ਦੇ ਵਿੱਚੋਂ ਜੋ, ਕਿਉਂਕਿ ਉੱਥੇ ਉਤਪਾਦਨ ਬਹੁਤ ਆ ਪਰ ਖਾਣ ਵਾਲੇ ਉੱਥੇ ਘੱਟ ਆ, ਇਸ ਲਈ ਇਹ ਭਾਰਤ ਨੂੰ ਮੰਡੀ ਤੌਰ ਤੇ ਵਰਤਿਆ ਜਾਊਗਾ ਉਹਨਾਂ ਸਮਝੌਤਿਆਂ ਦੇ ਥਰੂ। ਤੇ ਸਾਡੇ ਕਿਉਂਕਿ ਕਾਰੋਬਾਰ ਛੋਟਾ ਵਪਾਰੀ ਹੈ ਜਿਹੜਾ ਸਾਰੇ ਤਰੀਕੇ ਨਾਲ ਕਾਰੋਬਾਰਾਂ ਦੇ ਵਿੱਚ ਉਹ ਸਾਰਾ ਤਬਾਹ ਹੋ ਜਾਊਗਾ ਉਹਦਾ। ਉਹਨਾਂ ਨੂੰ ਲੈ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਅਜਿਹੇ ਸਮਝੌਤੇ ਨਾ ਹੋਣ ਜਿਹੜੇ ਦੇਸ਼ ਦੀ ਕੱਲ੍ਹ ਨੂੰ ਆਰਥਿਕਤਾ ਦਾ ਲੱਕ ਤੋੜਨ ਔਰ ਦੇਸ਼ ਨੂੰ ਫਿਰ ਗੁਲਾਮੀ ਵਾਲੇ ਪਾਸੇ ਨੂੰ ਧੱਕਣ।
ਮੋਦੀ ਸਰਕਾਰ ਤੇ ਕਹਿੰਦੀ ਅਸੀਂ 56 ਇੰਚ ਦਾ ਸੀਨਾ ਲੈ ਕੇ ਬੈਠੇ, ਕੋਈ ਵੀ ਇਹਦੇ ਵੱਲ ਤੱਕ ਨਹੀਂ ਸਕਦਾ।
56 ਇੰਚ ਦੇ ਸੀਨੇ ਸਿਰਫ ਅਖਬਾਰਾਂ ਦੇ ਵਿੱਚ ਲੋਕਾਂ ਨੂੰ ਭਰਮਾਉਣ ਵਾਸਤੇ ਆ, ਅਸਲ ਦੇ ਵਿੱਚ ਇਹ ਉਹਨਾਂ ਕੋਲ ਦੇਸ਼ ਨੂੰ ਵੇਚਣ ਜਾ ਰਹੇ ਆ ਤੇ ਬਹੁਤ ਹੱਦ ਤੱਕ ਵੇਚ ਚੁੱਕੇ ਆ। ਕਿ ਤੁਸੀਂ ਸਰਕਾਰ ਦੀ ਮਰਜ਼ੀ ਤੋਂ ਬਗੈਰ, ਪਰਮਿਸ਼ਨ ਤੋਂ ਬਗੈਰ ਗਾਂ ਤੋਂ ਤੁਸੀਂ ਮੱਝ ਗਾਂ ਨਹੀਂ ਰੱਖ ਸਕਦੇ। ਤੁਸੀਂ ਵੇਖਿਆ ਜਿਹੜੇ ਕੰਨਾਂ ਦੇ ਵਿੱਚ ਵਾਲੇ ਪਾਏ ਆ, ਟੈਗ ਲਾਏ ਆ, ਉਹ ਕਿਉਂ? ਸਰਕਾਰ ਨੇ ਲੋਕਾਂ ਨੇ ਪਸ਼ੂ ਗਿਣ ਲਿਆ ਵੀ ਇਹਨਾਂ ਕੋਲ ਕਿੰਨੇ ਪਸ਼ੂ ਆ। ਦੁਬਾਰੇ ਜੇ ਤੁਸੀਂ ਪਸ਼ੂ ਰੱਖਣਾ ਹੋਊ ਤੇ ਪ੍ਰੋਪਰ ਤੁਹਾਨੂੰ ਟੈਕਸ ਪਊਗਾ।
ਜਿਹੜਾ ਸਮਝੌਤਾ ਹੋ ਜਾਂਦਾ ਹੈ, ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਬਹੁਤ ਆਰਥਿਕ ਹਾਲਾਤ ਨਾਲ ਖਰਾਬ ਹੁੰਦੇ ਹੋਏ ਨਜ਼ਰ ਆਉਣਗੇ ਤੁਹਾਨੂੰ?
ਬਿਲਕੁਲ, A to Z। ਇਹ
ਲੇਕਿਨ ਹੁਣ ਪੰਜਾਬ ਦੀ ਮੌਜੂਦਾ ਸਰਕਾਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹੱਕ 'ਚ ਖਲੋ ਸਕਦੀ? ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛ ਰਹੇ ਪਏ ਹੋ, ਉਹ ਪ੍ਰੋਪਰ ਦੂਸਰੇ ਬੰਨੇ ਵਿਰੋਧ ਨਜ਼ਰ ਉਹਨਾਂ ਦਾ ਵੀ ਆ ਰਿਹਾ, ਤੁਹਾਡਾ ਵੀ ਆ ਰਿਹਾ, ਤੁਹਾਨੂੰ ਲੱਗਦਾ ਕਿ ਉਹ ਵੀ ਤੁਹਾਡਾ ਸਾਥ ਦੇ?
ਉਹਨਾਂ ਦਾ ਸਿਆਸੀ ਵਿਰੋਧ ਆ, ਉਹ ਕੁਰਸੀ ਬਚਾਉਣ ਨੂੰ ਆ। ਸਾਡਾ ਵਿਰੋਧ ਪੰਜਾਬ ਬਚਾਉਣ ਨੂੰ ਆ, ਸਾਡਾ ਵਿਰੋਧ ਦੇਸ਼ ਬਚਾਉਣ ਨੂੰ।
ਉਹ ਵੀ ਕਹਿੰਦੇ ਪੰਜਾਬ ਬਚਾਵਾਂਗੇ ਅਸੀਂ।
ਉਹ ਤਾਂ ਕਹਿੰਦੇ ਆ, ਉਹਨਾਂ ਨੇ ਪੰਜਾਬ ਬਚਾ ਕੇ ਦਿਖਾਤਾ ਸ਼ੰਭੂ ਖਨੌਰੀ ਦੇ ਉੱਤੇ, ਉਹਨਾਂ ਨੇ ਪੰਜਾਬ ਬਚਾ ਦਿਖਾਤਾ ਆ ਜਦੋਂ ਮਾਸਟਰ ਕੁੱਟੇ ਆ। ਮੁੱਖ ਮੰਤਰੀ ਆਪਣੀ ਕੁੜੀ ਦਾ ਬੇਟੀ ਦਾ ਜਨਮ ਦਿਨ ਮਨਾ ਰਿਹਾ, ਅਸੀਂ ਕਹਿੰਦੇ ਮਨਾਓ, ਉਸੇ ਦਿਨ 1 ਸਾਲ ਦੀ ਬੱਚੀ ਨੂੰ ਉਹਨੇ ਜੇਲ੍ਹ ਦੇ ਵਿੱਚ ਰੱਖਿਆ। ਪੰਜਾਬ ਹੀ ਬਚਾ ਰਿਹਾ ਤੁਹਾਡੇ ਸਾਹਮਣੇ ਫਿਰ।
ਪੂਰੇ ਦੇਸ਼ ਵਿੱਚ ਕਿਸਾਨਾਂ ਵੱਲੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਜਿਹੜਾ ਹੈ ਪੁਤਲਾ ਫੂਕ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਹਾਂ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਹੈ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜੋ ਕਿਸਾਨ ਆਗੂ ਸਨ ਉਹਨਾਂ ਵੱਲੋਂ ਇੱਥੇ ਪੁਤਲਾ ਜਿਹੜਾ ਹੈ ਉਹ ਫੂਕਿਆ ਗਿਆ ਹੈ ਤੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਅਤੇ ਬਾਬਾ ਗੁਰਬਚਨ ਸਿੰਘ ਚੱਬਾ ਹੁਣੇ ਇੱਥੇ ਮੌਜੂਦ ਨੇ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਅੱਜ ਇੱਕ ਵੱਖਰਾ ਜਿਹੜਾ ਹੈ ਰੋਹ ਜਿਹੜਾ ਹੈ ਉਹ ਦਿਖਾਇਆ ਗਿਆ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਜੋ ਖੇਤੀ ਨੂੰ ਸੈਕਟਰ ਹੈ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜੋ ਭਾਰਤ ਸਰਕਾਰ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਵਾਪਸ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਕਿਸਾਨ ਆਗੂ। ਸਰ, ਕੀ ਕਹਿਣਾ ਚਾਹੋਗੇ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਉਪ ਰਾਸ਼ਟਰਪਤੀ ਅਮਰੀਕਾ ਦੀ ਮੀਟਿੰਗ ਹੋਈ ਹੈ, ਤੁਹਾਨੂੰ ਕੀ ਲੱਗਦਾ, ਕਿਉਂ ਲੱਗਦਾ ਕਿ ਕਿਸਾਨੀ ਖਤਰੇ 'ਚ ਹੈ?
ਦੇਖੋ ਜੀ, ਇੱਕ ਮਸਲਾ ਇਹ ਹੁੰਦਾ ਕਿ ਕਹਿਣ ਨੂੰ ਕੁਛ ਕਿਹਾ ਜਾਂਦਾ ਸਰਕਾਰ ਵੱਲੋਂ, ਪਰ ਅੰਦਰ ਖਾਤੇ ਹੋਰ ਚੀਜ਼ਾਂ ਹੁੰਦੀਆਂ।
ਹੂੰ
ਕਹਿਣ ਨੂੰ ਤੇ ਆਪਣੇ ਉਹ ਨਿੱਜੀ ਦੌਰੇ ਤੇ ਨੇ, ਪਰ ਨਿੱਜੀ ਦੌਰੇ ਕਦੇ ਵੀ ਏਡੇ ਵੱਡੇ ਲੀਡਰਾਂ ਦੇ ਜਿਹੜੇ ਦੌਰੇ ਆ ਉਹ ਕਦੀ ਵੀ ਨਿੱਜੀ ਨਹੀਂ ਹੁੰਦੇ, ਸਾਨੂੰ ਇਸ ਚੀਜ਼ ਦਾ ਪਤਾ ਹੀ ਆ।
ਹੂੰ ਹੂੰ
ਇਹਦੇ ਵਿੱਚ ਜੋ ਕੁਆੜ ਦੇ ਵਿੱਚ ਸਮਝੌਤਾ ਅਗਲੇ ਬੰਨੇ ਹੋਣ ਜਾ ਰਿਹਾ 10ਵੀਂ 11ਵੇਂ ਮਹੀਨੇ ਦੇ ਵਿੱਚ, ਉਹਦਾ ਰਾਹ ਪੱਧਰਾ ਕੀਤਾ ਜਾ ਰਿਹਾ ਤਾਂ ਕਿ ਉਹਦੇ ਵਿੱਚ ਜੋ ਦੁੱਧ ਉਤਪਾਦ ਹੈ, ਸਾਡੇ ਡੇਅਰੀ ਉਤਪਾਦ ਹੈ, ਭਾਵੇਂ ਉਹ ਪਨੀਰ ਆ, ਦੁੱਧ ਆ, ਲੱਸੀ ਆ ਜਾਂ ਦਹੀਂ ਆ ਜਾਂ ਮੱਖਣ ਹੈ, ਕੁਛ ਵੀ ਆ, ਉਹਨਾਂ ਨੂੰ ਲੈ ਕੇ ਸਮਝੌਤੇ ਕੀਤੇ ਜਾ ਰਹੇ ਆ। ਮੀਟ ਮੱਛੀ ਨੂੰ ਲੈ ਕੇ ਸਮਝੌਤੇ ਉਹਦੇ ਵਿੱਚ ਕੀਤੇ ਜਾ ਰਹੇ, ਖੇਤੀ ਦੀਆਂ ਜਿਣਸਾਂ ਦੇ ਜਿਹੜੇ ਹੈਗੇ ਆ ਉਤਪਾਦ, ਉਹਨਾਂ ਨੂੰ ਲੈ ਕੇ ਸਮਝੌਤੇ ਕੀਤੇ ਜਾ ਰਹੇ ਆ ਅਮਰੀਕਾ ਦੇ ਨਾਲ ਦੁਆਲੇ ਸਮਝੌਤੇ, ਜਿਹੜੇ ਇਹਨਾਂ ਸਮਝੌਤਿਆਂ ਰਾਹੀਂ ਅਮਰੀਕਾ ਦੇ ਵਿੱਚੋਂ ਜੋ, ਕਿਉਂਕਿ ਉੱਥੇ ਉਤਪਾਦਨ ਬਹੁਤ ਆ ਪਰ ਖਾਣ ਵਾਲੇ ਉੱਥੇ ਘੱਟ ਆ, ਇਸ ਲਈ ਇਹ ਭਾਰਤ ਨੂੰ ਮੰਡੀ ਤੌਰ ਤੇ ਵਰਤਿਆ ਜਾਊਗਾ ਉਹਨਾਂ ਸਮਝੌਤਿਆਂ ਦੇ ਥਰੂ। ਸਾਡੇ ਜਿਹੜੇ ਲੋਕਲ ਕਾਰੋਬਾਰ ਨੇ, ਦੁੱਧ ਦੇ ਕਾਰੋਬਾਰ, ਮੀਟ ਮੱਛੀ ਦੇ ਕਾਰੋਬਾਰ ਜਾਂ ਹੋਰ ਫਸਲਾਂ ਦੇ ਆ, ਉਹ ਸਾਰੇ ਆਪਣੇ ਹੋ ਜਾਣਗੇ ਜਿਹੜੇ ਆ ਖਤਮ ਹੋਣਗੇ ਇੱਥੋਂ ਦੇ। ਅਮਰੀਕਾ ਦੇ ਸਮਝੌਤਿਆਂ ਤਹਿਤ ਇੱਥੇ ਉਹਨਾਂ ਨੂੰ ਮੰਡੀ ਤੌਰ ਤੇ ਦੇਸ਼ ਨੂੰ ਵਰਤਿਆ ਜਾਊਗਾ ਤੇ ਸਾਡੇ ਕਿਉਂਕਿ ਕਾਰੋਬਾਰ ਛੋਟਾ ਵਪਾਰੀ ਹੈ ਜਿਹੜਾ ਸਾਰੇ ਤਰੀਕੇ ਨਾਲ ਕਾਰੋਬਾਰਾਂ ਦੇ ਵਿੱਚ ਉਹ ਸਾਰਾ ਤਬਾਹ ਹੋ ਜਾਊਗਾ ਉਹਦਾ। ਉਹਨਾਂ ਨੂੰ ਲੈ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਅਜਿਹੇ ਸਮਝੌਤੇ ਨਾ ਹੋਣ ਜਿਹੜੇ ਦੇਸ਼ ਦੀ ਕੱਲ੍ਹ ਨੂੰ ਆਰਥਿਕਤਾ ਦਾ ਲੱਕ ਤੋੜਨ ਔਰ ਦੇਸ਼ ਨੂੰ ਫਿਰ ਗੁਲਾਮੀ ਵਾਲੇ ਪਾਸੇ ਨੂੰ ਧੱਕਣ। ਇਸ ਲਈ ਅਸੀਂ ਇਸ ਚੀਜ਼ ਦਾ ਸ਼ੁਰੂਆਤ ਅੱਜ ਹੀ ਵਿਰੋਧ ਕਰਨਾ ਸ਼ੁਰੂਆਤ ਕਰ ਰਹੇ ਹਾਂ, ਆਉਂਦੇ ਦਿਨਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਜਿਹੜੀ ਅਸੀਂ ਵਿਰੋਧ ਹੈ ਉਹ ਕਰਦੇ ਰਵਾਂਗੇ।
ਲੇਕਿਨ ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਅਮਰੀਕਾ ਦੀ, ਉਹ ਮੋਟਾ ਟੈਰਿਫ ਲਗਾ ਰਿਹਾ ਹਰ ਜਗ੍ਹਾ ਦੇ ਉੱਤੇ, ਲੇਕਿਨ ਭਾਰਤ ਸਰਕਾਰ ਕਿਉਂ ਚਾਹੁੰਦੀ ਹੈ ਕਿ ਇੱਥੇ ਆ ਕੇ ਉਤਪਾਦ ਕੀਤਾ ਜਾਵੇ, ਦੁੱਧ ਜਿਹੜਾ, ਮੱਖਣ ਜਾਂ ਤੁਸੀਂ ਚੀਜ਼ਾਂ ਕਹਿ ਰਹੇ ਹੋ, ਡੇਅਰੀ ਉਤਪਾਦ ਜਿਹੜਾ ਇੱਥੇ ਵਧਾਇਆ ਜਾਵੇ? ਤੁਹਾਡੇ ਮੁਤਾਬਿਕ ਕੀ ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਇਹੀ ਨੇ ਕਿਉਂਕਿ ਆਪਣੇ ਹਿੱਤ ਜਿਹੜੇ ਵਿਦੇਸ਼ਾਂ ਦੀਆਂ ਤਾਕਤਾਂ ਦੇ ਕੋਲ ਭਾਰਤ ਦੀ ਮੋਦੀ ਸਰਕਾਰ ਵੇਚ ਚੁੱਕੀ ਆ।
ਲੇਕਿਨ ਮੋਦੀ ਸਰਕਾਰ ਤੇ ਕਹਿੰਦੀ ਅਸੀਂ 56 ਇੰਚ ਦਾ ਸੀਨਾ ਲੈ ਕੇ ਬੈਠੇ, ਕੋਈ ਵੀ ਇਹਦੇ ਵੱਲ ਤੱਕ ਨਹੀਂ ਸਕਦਾ।
56 ਇੰਚ ਦਾ ਸੀਨਾ ਦੇਖੋ ਜੀ ਕਹਿਣ ਨੂੰ ਹੁੰਦਾ ਆ, ਪਰ 56 ਇੰਚ ਦਾ ਸੀਨਾ ਅਸੀਂ ਵਾਰ-ਵਾਰ ਵੇਖ ਚੁੱਕੇ ਆ। ਜਿਵੇਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਉੱਥੇ ਆਪਣਾ ਸਮਝੌਤਿਆਂ ਲਈ ਗਏ ਸੀਗੇ ਆਪਣੇ ਗੱਲਬਾਤ ਕਰਨ, ਜਿਵੇਂ ਇਹਨਾਂ ਨੂੰ ਉਹਨਾਂ ਨੇ ਸਾਹਮਣੇ ਬੈਠ ਕੇ ਇਹਨਾਂ ਦੇ ਇਹ ਗੱਲ ਕਹੀ ਆ ਕਿ ਭਾਰਤ ਟੈਰਿਫ ਕਿੰਗ ਆ, ਭਾਰਤ ਟੈਰਿਫ ਵੱਧ ਲਾ ਰਿਹਾ। ਫਿਰ ਉੱਥੇ 56 ਇੰਚ ਦਾ ਸੀਨਾ ਸੀ ਤੇ ਉੱਥੇ ਖੁੱਲ੍ਹ ਕੇ ਕਹਿੰਦੇ ਕਿ ਸਾਡਾ ਦੇਸ਼ ਹੈ, ਸਾਡੀ ਚੱਲੂਗੀ, ਅਸੀਂ ਇਹ ਫੈਸਲਾ ਕਰਾਂਗੇ ਕਿ ਕਿਹੜੇ ਦੇਸ਼ ਦੇ ਉੱਤੇ ਕਿੰਨੇ ਟੈਰਿਫ ਲਾਉਣੇ ਆ, ਕਿੰਨੇ ਨਹੀਂ ਲਾਉਣੇ। ਸੋ ਇਹ 56 ਇੰਚ ਦੇ ਸੀਨੇ ਸਿਰਫ ਅਖਬਾਰਾਂ ਦੇ ਵਿੱਚ ਲੋਕਾਂ ਨੂੰ ਭਰਮਾਉਣ ਵਾਸਤੇ ਆ, ਅਸਲ ਦੇ ਵਿੱਚ ਇਹ ਉਹਨਾਂ ਕੋਲ ਦੇਸ਼ ਨੂੰ ਵੇਚਣ ਜਾ ਰਹੇ ਆ ਤੇ ਬਹੁਤ ਹੱਦ ਤੱਕ ਵੇਚ ਚੁੱਕੇ ਆ, ਜਿਹਦਾ ਕਰਕੇ ਇਹ ਸਮਝੌਤੇ, ਇਹੋ ਜਿਹੇ ਸਮਝੌਤੇ ਜਿਹੜੇ ਦੇਸ਼ ਦੇ ਵਿਰੁੱਧ ਆ, ਦੇਸ਼ ਦੇ ਕਿਸਾਨ ਮਜ਼ਦੂਰ 80 ਅੱਜ 8 ਕਰੋੜ ਲੋਕ ਦੁੱਧ ਦੇ ਵਪਾਰ ਦੇ ਵਿੱਚ ਆ। ਦੇਸ਼ ਦਾ ਦੁਨੀਆ ਦਾ 25% ਦੁੱਧ ਹੈ ਜਿਹੜਾ ਭਾਰਤ ਪੈਦਾ ਕਰ ਰਿਹਾ। ਦੇਸ਼ ਦੀ 5% ਇਕਨੋਮੀ ਹੈ ਜਿਹੜੀ, ਉਹਨੂੰ ਭਾਰਤ ਨੂੰ ਦੁੱਧ ਤੋਂ ਆਪਣਾ ਉਹ ਵਿੱਚ ਹਿੱਸਾ ਪਾ ਰਿਹਾ। ਜਦ ਕਿ ਅਮਰੀਕਾ ਦੇ ਵਿੱਚ 24,460 ਫਾਰਮ ਨੇ ਸਿਰਫ, ਇੰਡੀਆ ਦੇ ਵਿੱਚ 8 ਕਰੋੜ ਲੋਕ ਨੇ। ਇਹਦੇ ਨਾਲ ਜਿਹੜੇ 2400 24,000 ਫਾਰਮ ਆ ਅਮਰੀਕਾ ਦਾ, ਉਹਦੇ ਵਿੱਚ 1000 ਤੋਂ ਲੈ ਕੇ 2500 ਤੱਕ ਗਾਂ ਆ। ਜਿਹੜਾ ਪੰਜਾਬ ਦਾ, ਜਿਹੜਾ ਦੇਸ਼ ਦਾ ਆਪਣੇ ਦਾ ਜਿਹੜਾ ਹੈਗਾ ਦੁੱਧ ਉਤਪਾਦਕ ਆ, ਉਹਦੇ ਕੋਲ 1 ਤੇ 2 ਤੋਂ ਲੈ ਕੇ 5 ਗਾਵਾਂ ਦਾ ਐਵਰੇਜ ਫਾਰਮ ਆ। ਉਹ ਆਪਣੇ ਦੇਸ਼ ਦੇ ਲੋਕਾਂ ਨੂੰ 80 ਬਿਲੀਅਨ ਡਾਲਰ ਦੀ ਡੇਅਰੀ ਵਾਲਿਆਂ ਨੂੰ ਸਬਸਿਡੀ ਦੇ ਰਹੇ ਆ। ਸਾਡੇ ਇੱਥੇ ਡੇਅਰੀ ਵਾਲੇ ਨੂੰ ਜ਼ੀਰੋ ਸਬਸਿਡੀ ਦਿੱਤੀ ਜਾਂਦੀ ਆ, ਉਹ ਖੇਤੀਬਾੜੀ ਵਾਲੇ ਨੂੰ ਸਬਸਿਡੀ ਦਿੰਦੇ ਆ। ਇਸ ਕਰਕੇ ਉਹਨਾਂ ਦਾ ਮੁਕਾਬਲਾ ਸਾਡੇ ਜਿਹੜੇ ਕਿਸਾਨ ਮਜ਼ਦੂਰ ਆ, ਜਿਹੜੇ ਦੁੱਧ ਉਤਪਾਦਕ ਆ, ਉਹ ਨਹੀਂ ਕਰ ਪਾਉਣਗੀਆਂ। ਸਾਡੀ ਅਮੂਲ ਆ, ਸਾਡੀ ਆਪਣੇ ਜਿਹੜੀ ਵੇਰਕਾ ਆ ਵਰਗੀਆਂ ਉਹ ਕੰਪਨੀਆਂ ਕੰਗਾਲ ਹੋ ਜਾਣਗੀਆਂ, ਉਹਨਾਂ ਨੂੰ ਆਪਣੇ ਕਾਰੋਬਾਰ ਬੰਦ ਕਰਨੇ ਪੈਣਗੇ, ਕਿਉਂਕਿ ਅਮਰੀਕਾ ਤੋਂ ਦੁੱਧ ਬਹੁਤ ਘੱਟ ਰੇਟ ਤੇ ਜਿਹੜਾ ਇਹ ਮਾਰਕੀਟ ਦੇ ਵਿੱਚ ਆਊਗਾ। ਅੱਜ 60%, 40 ਤੋਂ 60% ਟੈਕਸ ਲੱਗ ਰਿਹਾ ਦੁੱਧ ਉਤਪਾਦਾਂ ਦੇ ਉੱਤੇ, ਪਲੱਸ ਖੇਤੀ ਉਤਪਾਦਾਂ ਦੇ ਉੱਤੇ। ਜੇ ਉਹ ਟੈਰਿਫ ਖਤਮ ਕੀਤਾ ਜਾਂਦਾ ਹੈ, ਜੇ ਉਹ ਖਤਮ ਜਾਂ 10% ਵੀ ਕੀਤਾ ਜਾਂਦਾ, ਤਾਂ ਉਹਨਾਂ ਚੀਜ਼ਾਂ ਦਾ ਰੇਟ ਇੰਨੇ ਘੱਟ ਜਾਣਗੇ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿਹੜੀਆਂ ਚੀਜ਼ਾਂ ਪੈਦਾ ਹੋ ਰਹੀਆਂ, ਉਹਨਾਂ ਦੇ ਨਾਲ ਮੁਕਾਬਲਾ ਮਾਰਕੀਟ ਦੇ ਵਿੱਚ ਨਹੀਂ ਕਰ ਪਾਉਣਗੇ ਤੇ ਵਿਕਣੀਆਂ ਬੰਦ ਹੋਣਗੀਆਂ। ਫਿਰ ਇਹ ਸਾਰੇ ਕਾਰੋਬਾਰਾਂ ਦੇ ਵਿੱਚ ਬਾਹਰ ਹੋਣਗੇ।
ਲੇਕਿਨ ਲੱਗਦਾ ਕਿ ਬਾਅਦ ਚੋਂ ਰੇਟ ਵੱਧ ਸਕਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਸਸਤਾ ਹੋ ਸਕਦਾ, ਉਸ ਤੋਂ ਬਾਅਦ ਰੇਟ ਵਧਾਇਆ ਜਾ ਸਕਦਾ।
ਬਿਲਕੁਲ, ਅਸੀਂ ਜੀਓ ਤੋਂ, ਜੀਓ ਦੇ ਜਿਹੜੇ ਹੈਗੇ ਸੀਗੇ ਆਪਣਾ ਸਿਮ ਆਈ, ਉਹਦੇ ਤੋਂ ਅਸੀਂ ਰਿਚਾਰਜ ਉਹ ਤੋਂ ਅਸੀਂ ਕਰ ਸਕਦੇ। ਪਹਿਲਾਂ ਉਹਨਾਂ ਫ੍ਰੀ ਵੀ ਦਿੱਤਾ, ਸਭ ਕੁਝ ਕੀਤਾ। ਅੱਜ ਜੀਓ ਦੇ ਪੈਟਰੋਲ ਪੰਪ ਆ, ਪਹਿਲਾਂ ਇਹਨਾਂ ਨੇ 2 ਰੁਪਏ 3 ਰੁਪਏ ਲੀਟਰ ਡੀਜ਼ਲ ਦਿੱਤਾ। ਜਦੋਂ ਇਹਨਾਂ ਦੇ ਨਾਲ ਦਾ ਕਾਰੋਬਾਰ ਛੱਡ ਜਾਂਦਾ ਕੋਈ ਵਪਾਰੀ, ਮਾਰਕੀਟ 'ਚੋਂ ਇਹਨਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ, ਫਿਰ ਤਾਂ ਇੱਕੋ ਹੱਥ ਦੇ ਵਿੱਚ ਆ। ਫਿਰ ਇੱਕ ਚੀਜ਼ ਹੋਰ ਆ, ਜੋ ਐਨੀਮਲ ਹਸਬੈਂਡਰੀ ਐਕਟ ਆ, ਜੋ ਪਸ਼ੂ ਪਾਲਣ ਦਾ ਕਾਨੂੰਨ ਆ, ਇਹਨਾਂ ਨੇ ਉਹ ਬਣਾ ਕੇ ਠੰਡੇ ਬਸਤੇ 'ਚ ਪਾਇਆ ਹੋਇਆ ਕਿ ਤੁਸੀਂ ਸਰਕਾਰ ਦੀ ਮਰਜ਼ੀ ਤੋਂ ਬਗੈਰ, ਪਰਮਿਸ਼ਨ ਤੋਂ ਬਗੈਰ ਗਾਂ ਤੋਂ ਤੁਸੀਂ ਮੱਝ ਗਾਂ ਨਹੀਂ ਰੱਖ ਸਕਦੇ। ਤੁਸੀਂ ਵੇਖਿਆ ਜਿਹੜੇ ਕੰਨਾਂ ਦੇ ਵਿੱਚ ਵਾਲੇ ਪਾਏ ਆ, ਟੈਗ ਲਾਏ ਆ, ਉਹ ਕਿਉਂ? ਸਰਕਾਰ ਨੇ ਲੋਕਾਂ ਨੇ ਪਸ਼ੂ ਗਿਣ ਲਿਆ ਵੀ ਇਹਨਾਂ ਕੋਲ ਕਿੰਨੇ ਪਸ਼ੂ ਆ। ਦੁਬਾਰੇ ਜੇ ਤੁਸੀਂ ਪਸ਼ੂ ਰੱਖਣਾ ਹੋਊ, ਉੱਤੇ ਪ੍ਰੋਪਰ ਤੁਹਾਨੂੰ ਟੈਕਸ ਪਊਗਾ। ਜਿਵੇਂ ਅੱਜ ਗੱਡੀਆਂ ਵਾ, ਟੈਕਸੀਆਂ ਨਾ, ਉਹਨਾਂ ਤੋਂ ਕਮਾਈ ਹੁੰਦੀ ਆ। ਜਿਹੜੀ ਟੈਕਸੀ ਤੋਂ ਕਮਾਈ ਕਰਨੀ ਆ, ਉਹ ਟੈਕਸੀ ਦੇ ਉੱਤੇ ਟੈਕਸ ਵੀ ਲੱਗਦਾ। ਮੱਝਾਂ ਤੇ ਵੀ ਟੈਕਸ ਲੱਗੂ, ਗਾਵਾਂ ਤੇ ਵੀ ਟੈਕਸ ਲੱਗੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਆਉਣਗੀਆਂ ਸਾਹਮਣੇ, ਪਰ ਅਜੇ ਲੋਕਾਂ ਦੇ ਵਿੱਚ ਇਸ ਚੀਜ਼ ਲਈ ਅਵੇਅਰਨੈਸ ਦੀ ਜ਼ਰੂਰਤ ਹੈ। ਸੋ ਅਸੀਂ ਉਸ ਚੀਜ਼ ਵਾਸਤੇ, ਅਵੇਅਰਨੈਸ ਵਾਸਤੇ ਕੰਮ ਕਰ ਰਹੇ ਹਾਂ।
ਲੇਕਿਨ ਬੀਜੇਪੀ ਕਹਿੰਦੀ ਹੈ ਕਿ ਕਿਸਾਨਾਂ ਨੂੰ ਬੜੀ ਪ੍ਰੋਬਲਮ ਹੁੰਦੀ, ਕੋਈ ਕੰਮ ਕਰਦੇ ਉਹ ਕਹਿੰਦੇ ਹੁੰਦੇ ਆਹ ਚੀਜ਼ ਇਸ ਤਰ੍ਹਾਂ ਹੋ ਗਈ, ਇਹ ਹਮੇਸ਼ਾ ਉਹਦਾ ਵਿਰੋਧ ਕਰਨ ਨੂੰ ਤਿਆਰ ਹੋ ਜਾਂਦੇ ਨੇ। ਕਹਿੰਦੇ ਕੋਈ ਨਾ ਕੋਈ ਬੈਨੀਫਿਟ ਵੀ ਤੇ ਸੋਚਣ ਕਿ ਬੈਨੀਫਿਟ ਵੀ ਹੋ ਸਕਦਾ ਲੋਕਾਂ ਨੂੰ।
ਕਿਉਂਕਿ ਬੀਜੇਪੀ ਉਸ ਜੜ ਚੋਂ ਆ ਰਹੀ ਆ, ਆਰਐਸਐਸ ਦੇ ਵਿੱਚੋਂ, ਜਿੰਨੇ 47 ਤੋਂ ਪਹਿਲਾਂ ਵੀ ਇਸ ਦੇਸ਼ ਲਈ ਕੱਖ ਨਹੀਂ ਕੀਤਾ। ਉਹਨੇ 47 ਤੋਂ ਪਹਿਲਾਂ ਵੀ ਗੋਰਿਆਂ ਦੇ ਹੱਕ 'ਚ ਭੁਗਤੇ ਆ। ਗੋਲਵਾਲਕਰ ਹੋਰਾਂ ਨੇ ਆਜ਼ਾਦ ਹਿੰਦ ਫੌਜ ਦੀ ਜਦੋਂ ਸਥਾਪਨਾ ਹੋ ਰਹੀ ਸੀ, ਗੋਲਵਾਲਕਰ ਨੇ ਇਹ ਕਿਹਾ ਸੀ ਆਰਐਸਐਸ ਦੇ ਕੇਡਰ ਨੂੰ ਵੀ ਇਹਨਾਂ ਦੇ ਵਿੱਚ ਆਜ਼ਾਦ ਹਿੰਦ ਫੌਜ ਦੇ ਵਿੱਚ ਭਰਤੀ ਹੋਣ ਨਾਲੋਂ ਚੰਗਾ ਹੈ ਕਿ ਤੁਸੀਂ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋ। ਯਾਨੀ ਕਿ ਅੱਜ ਜਿਹੜੇ ਸੁਭਾਸ਼ ਚੰਦਰ ਬੋਸ ਜੀ ਦੀਆਂ ਉਹ ਟਾਰਾਂ ਲਾਉਂਦੇ ਆ ਉਹਨਾਂ ਬਾਰੇ, ਉਹਨਾਂ ਦੀ ਫੌਜ ਵਿੱਚ ਆਰਐਸਐਸ ਦੇ ਬੰਦਿਆਂ ਨੇ ਲੋਕਾਂ ਨੂੰ ਭਰਤੀ ਹੋਣ ਤੋਂ ਰੋਕਿਆ। ਕਿਹੜਾ ਅੰਦੋਲਨ ਸੀਗਾ ਆਜ਼ਾਦੀ ਤੋਂ 47 ਤੋਂ ਪਹਿਲਾਂ ਜਿਹੜਾ ਇਹਨਾਂ ਨੇ ਜਿਹਦੇ ਵਿੱਚ ਹਿੱਸਾ ਲਿਆ ਹੋਵੇ? ਆਰਐਸਐਸ ਦਾ ਮੂਲ ਇਹ ਆ ਕਿ ਦੇਸ਼ ਦੇ ਜੋ ਵੀ ਵਿਰੁੱਧ ਵਿੱਚ ਤਾਕਤਾਂ ਹੋਣਗੀਆਂ, ਉਹਨਾਂ ਦੇ ਪੱਖ 'ਚ ਭੁਗਤਣਾ। ਪਰ ਕਿਸਾਨ ਮਜ਼ਦੂਰ ਇਹੋ ਹੀ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਦੇ, ਮਹਾਰਾਸ਼ਟਰ ਦੇ, ਕੇਰਲਾ ਦੇ, ਗੋਆ ਦੇ, ਤਮਿਲਨਾਡੂ ਦੇ, ਕਰਨਾਟਕ ਦੇ, ਇਹੋ ਕਿਸਾਨ ਮਜ਼ਦੂਰ ਆ ਜਿਹੜੇ 47 ਤੋਂ ਪਹਿਲਾਂ ਗੋਰਿਆਂ ਖਿਲਾਫ ਲੜਦੇ ਸੀ, ਤੇ ਇਹੋ ਲੋਕ ਉਹਨਾਂ ਦਾ ਵਿਰੋਧ ਕਰਦੇ ਸੀ, ਉਹਨਾਂ ਦੀਆਂ ਸੂਹਾਂ ਦੇ ਕੇ ਫੜਾਉਂਦੇ ਸੀ ਉਹਨਾਂ ਨੂੰ। ਅੱਜ ਵੀ ਉਹੀ ਚੀਜ਼ ਆ। ਅੱਜ ਉਹ ਸਾਨੂੰ ਵਿਰੋਧ ਵਿੱਚ ਦੱਸਦਾ, ਜਿਨ੍ਹਾਂ ਦੀ ਚੀਚੀ ਨੂੰ ਲਹੂ ਨਹੀਂ ਲੱਗਾ ਉਹ ਦੇਸ਼ ਭਗਤ ਬਣ ਗਏ ਆ। ਜਿਨ੍ਹਾਂ ਨੇ ਆਪਣੇ ਦੇਸ਼ ਦੇ ਉੱਤੇ ਦਫ਼ਤਰ ਦੇ ਉੱਤੇ 52 ਸਾਲ ਤਿਰੰਗਾ ਝੰਡਾ ਨਹੀਂ ਲਾਇਆ, ਅੱਜ ਉਹ ਤਿਰੰਗੇ ਦੇ ਵਾਰਸ ਬਣ ਰਹੇ ਆ। ਜਿਨ੍ਹਾਂ ਨੇ ਤਿਰੰਗੇ ਖਾਤਰ ਖੂਨ ਵਹਾਏ ਆ, ਉਹਨਾਂ ਨੂੰ ਕਹਿੰਦੇ ਜੀ ਇਹ ਦੇਸ਼ ਦੇ ਪੱਖ 'ਚ ਆ। ਇਸ ਕਰਕੇ ਬੀਜੇਪੀ ਨੂੰ ਅਸੀਂ ਵਿਰੋਧ ਵਿੱਚ ਲੱਗ ਰਹੇ ਹਾਂ, ਕਿਉਂਕਿ ਬੀਜੇਪੀ ਦੇਸ਼ ਦੇ ਵਿਰੋਧ।
ਲੇਕਿਨ ਜੇਕਰ ਇਹ ਜਿਹੜਾ ਸਮਝੌਤਾ ਹੋ ਜਾਂਦਾ ਹੈ, ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਬਹੁਤ ਆਰਥਿਕ ਹਾਲਾਤ ਨਾਲ ਖਰਾਬ ਹੁੰਦੇ ਹੋਏ ਨਜ਼ਰ ਆਉਣਗੇ ਤੁਹਾਨੂੰ?
ਬਿਲਕੁਲ, A to Z। ਭਾਵੇਂ ਕਿਸਾਨ ਨਹੀਂ ਇਕੱਲਾ, ਮਜ਼ਦੂਰ, ਅੱਜ ਸਾਡੇ ਮਜ਼ਦੂਰ ਵੀ ਭਰਾ ਆ, ਉਹਨੇ ਵੀ ਅੱਜ ਦੋ ਗਾਈਆਂ ਰੱਖੀਆਂ ਹੋਈਆਂ, ਉਹਦਾ ਵੀ ਲੂਣ ਤੇਲ ਜਿਹੜਾ ਆ ਉਹ ਗੁਜ਼ਾਰਾ ਚੱਲਦਾ। ਜਦੋਂ ਦੁੱਧ ਮੰਨ ਲਓ 30 ਰੁਪਏ 32 ਰੁਪਏ ਲੀਟਰ ਹੋ ਜਾਵੇ, ਫਿਰ ਸਾਡੇ ਕਿਉਂਕਿ ਕਾਸਟ ਆਫ ਪ੍ਰੋਡਕਸ਼ਨ ਸਾਡੇ ਬਹੁਤ ਆ।
ਲੇਕਿਨ ਡਾਕਟਰ ਸਾਹਿਬ, ਜੇ 30-32 ਰੁਪਏ ਹੋ ਜਾਏਗਾ ਤਾਂ ਆਮ ਲੋਕਾਂ ਨੂੰ ਫਾਇਦਾ ਨਹੀਂ ਹੋਏਗਾ? ਜਿਵੇਂ 80 ਰੁਪਏ ਤਾਂ ਹੁਣ ਵੀ ਮਿਲ ਰਿਹਾ ਕਈਆਂ ਨੂੰ।
ਜੀਓ ਦਾ ਕਿੱਦਾਂ ਹੋਇਆ ਫਾਇਦਾ? ਨਾ ਫਾਇਦਾ ਹੋਇਆ ਕਿ ਨੁਕਸਾਨ? ਤੁਸੀਂ ਮੇਰੇ ਗੱਲ ਦਾ ਇੱਕ ਜਵਾਬ ਦਿਓ।
ਨਹੀਂ, ਲੋਕਾਂ ਦਾ ਸਵਾਲ ਹੈ।
ਅੱਜ ਦੇ ਅਕੋਰਡਿੰਗ ਅੱਜ ਲੋਕਾਂ ਨੂੰ ਉਦੋਂ ਵੀ ਲੱਗਾ ਸੀਗਾ, ਲੋਕਾਂ ਨੂੰ ਜਦੋਂ ਪ੍ਰਾਈਵੇਟ ਸਕੂਲ ਆਏ ਸੀ ਉਦੋਂ ਵੀ ਲੱਗਾ ਸੀ ਫਾਇਦਾ ਹੋ ਗਿਆ। ਜਦੋਂ ਪ੍ਰਾਈਵੇਟ ਹਸਪਤਾਲ ਆਏ ਨਵੇਂ ਨਵੇਂ, ਲੋਕਾਂ ਨੂੰ ਉਦੋਂ ਵੀ ਲੱਗਾ ਫਾਇਦਾ ਹੋਇਆ। ਜਦੋਂ ਪ੍ਰਾਈਵੇਟ ਬੱਸ ਆਈ ਲੱਗਦਾ ਨਾ, ਅੱਜ ਜਦੋਂ ਅਡਾਨੀ ਦੀ ਟ੍ਰੇਨ ਚੱਲਦੀ ਆ ਚੁੱਕ ਚੁੱਕ ਕਰਦੀ, ਅੱਜ ਉਹਨਾਂ ਨੂੰ ਉਹ ਵੀ ਇਹ ਵੀ ਲੱਗ ਰਿਹਾ ਹੋਊਗਾ ਕਿ ਫਾਇਦਾ ਹੋ ਰਿਹਾ। ਪਰ ਜਦੋਂ ਦੂਜਾ ਅਦਾਰਾ ਖਤਮ ਹੋ ਜੇ, ਸਵਾਲ ਫਿਰ ਹੁੰਦਾ ਵੀ ਬਾਕੀ ਇੱਕ ਇਹ ਤੇ ਪ੍ਰਾਈਵੇਟ ਕਾਰੋਬਾਰੀ ਦਾ ਇਹ ਹੋ ਸਕਦਾ ਕਿਤੇ ਵੀ ਉਹ ਆਪਣੇ ਫਾਇਦੇ ਲਈ ਨਾ ਛੱਡ ਕੇ ਦੁਨੀਆ ਨੂੰ ਫਾਇਦਾ ਦੇਣ ਲੱਗਾ ਹੋਵੇ। ਦੁਨੀਆ ਨੂੰ ਫਾਇਦਾ ਉਦੋਂ ਤੱਕ ਦਿੰਦਾ ਜਦੋਂ ਤੱਕ ਉਹਦਾ ਕੰਪੀਟੀਟਰ ਖਤਮ ਨਹੀਂ ਹੋ ਜਾਂਦਾ। ਜਦੋਂ ਕੰਪੀਟੀਟਰ ਖਤਮ ਹੋ ਗਿਆ, ਸਮਝੋ ਫਿਰ ਅਗਲੇ ਦੀ ਮਨਮਾਨੀ ਮੋਨੋਪੋਲੀ ਹੋ ਗਈ ਉਹਦੀ। ਅੱਜ ਸਾਰਾ ਕੁਝ ਕਰਕੇ ਇਕੱਲੇ ਅਡਾਨੀ ਦੇ ਦੇਸ਼ ਦੇ ਦੋ ਹਵਾਲੇ ਕਰ ਦੋ, ਕੀ ਤੁਹਾਨੂੰ ਲੱਗਦਾ ਕਿ ਦੇਸ਼ ਨੂੰ ਸੁਵਿਧਾ ਦਊਗਾ? ਉਹ ਆਪਣੀ ਜੇਬ ਭਰੂਗਾ। ਇਹ
ਲੇਕਿਨ ਹੁਣ ਪੰਜਾਬ ਦੀ ਮੌਜੂਦਾ ਸਰਕਾਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹੱਕ 'ਚ ਖਲੋ ਸਕਦੀ? ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਦੇ ਪਏ ਹੋ, ਉਹ ਪ੍ਰੋਪਰ ਦੂਸਰੇ ਬੰਨੇ ਵਿਰੋਧ ਨਜ਼ਰ ਉਹਨਾਂ ਦਾ ਵੀ ਆ ਰਿਹਾ, ਤੁਹਾਡਾ ਵੀ ਆ ਰਿਹਾ, ਤੁਹਾਨੂੰ ਲੱਗਦਾ ਕਿ ਉਹ ਵੀ ਤੁਹਾਡਾ ਸਾਥ ਦੇ?
ਉਹਨਾਂ ਦਾ ਸਿਆਸੀ ਵਿਰੋਧ ਆ, ਉਹ ਕੁਰਸੀ ਬਚਾਉਣ ਨੂੰ ਆ। ਸਾਡਾ ਵਿਰੋਧ ਪੰਜਾਬ ਬਚਾਉਣ ਨੂੰ ਆ, ਸਾਡਾ ਵਿਰੋਧ ਦੇਸ਼ ਬਚਾਉਣ ਨੂੰ।
ਉਹ ਵੀ ਕਹਿੰਦੇ ਪੰਜਾਬ ਬਚਾਵਾਂਗੇ ਅਸੀਂ,
ਉਹ ਤਾਂ ਕਹਿੰਦੇ ਆ, ਉਹਨਾਂ ਨੇ ਪੰਜਾਬ ਬਚਾ ਕੇ ਦਿਖਾਤਾ ਸ਼ੰਭੂ ਖਨੌਰੀ ਦੇ ਉੱਤੇ, ਉਹਨਾਂ ਨੇ ਪੰਜਾਬ ਬਚਾ ਦਿਖਾਤਾ। ਅੱਜ ਜਦੋਂ ਮਾਸਟਰ ਕੁੱਟੇ ਆ, ਜਦੋਂ ਧੌਣ ਦੇ ਉੱਤੇ ਗੋਡੇ ਰੱਖੇ ਆ ਪੁਲਿਸ ਨੇ, ਪੰਜਾਬ ਸਰਕਾਰ ਦੀ ਪੁਲਿਸ ਸੀ, ਜਦੋਂ ਮਾਸਟਰ ਕੁੱਟੇ, ਜਦੋਂ ਇੱਕ ਸਾਲ ਦੀ ਬੱਚੀ ਨੂੰ ਉਸੇ ਦਿਨ ਮੁੱਖ ਮੰਤਰੀ ਆਪਣੀ ਕੁੜੀ ਦਾ ਬੇਟੀ ਦਾ ਜਨਮ ਦਿਨ ਮਨਾ ਰਿਹਾ, ਅਸੀਂ ਕਹਿੰਦੇ ਮਨਾਓ, ਉਸੇ ਦਿਨ 1 ਸਾਲ ਦੀ ਬੱਚੀ ਨੂੰ ਉਹਨੇ ਜੇਲ੍ਹ ਦੇ ਵਿੱਚ ਰੱਖਿਆ। ਪੰਜਾਬ ਹੀ ਬਚਾ ਰਿਹਾ ਤੁਹਾਡੇ ਸਾਹਮਣੇ। ਫਿਰ ਉਹਨਾਂ ਦਾ ਪੰਜਾਬ ਬਚਾਉਣਾ, ਉਹਨਾਂ ਦਾ ਪੰਜਾਬ ਬਚਾਉਣਾ ਕੁਰਸੀ ਬਚਾਉਣ ਨੂੰ ਨਾ ਉਹਨਾਂ ਪੰਜਾਬ ਦਾ ਦਿੱਤਾ।
ਬਦਲਾਵ ਨਜ਼ਰ ਆ ਰਿਹਾ,
ਸ਼ਾਇਦ ਉਹ ਪੰਜਾਬ ਨੂੰ ਕੁਰਸੀ ਸਮਝਦੇ ਆ ਵੀ ਕੁਰਸੀ ਆ ਉਹਨਾਂ ਵਾਸਤੇ, ਕੁਰਸੀ ਆ ਸਾਡੇ ਵਾਸਤੇ ਇਹ ਸਾਡੀ ਜ਼ਿੰਦਗੀ ਆ, ਸਾਡੇ ਵਾਸਤੇ ਇਹ ਸਾਡਾ ਦੇਸ਼ ਆ, ਸਾਡੀ ਧਰਤੀ ਆ। ਉਹਨਾਂ ਦਾ ਤੇ ਸਾਡਾ ਕੋਈ ਤਾਲਮੇਲ ਨਹੀਂ ਹੈਗਾ ਇਸ ਚੀਜ਼ ਵਿੱਚ। ਉਹਨਾਂ ਦੀ ਆਪਣੀ ਨਿੱਜੀ ਲੜਾਈ ਆ, ਘਰੇਲੂ ਲੜਾਈਆਂ, ਸਾਰੇ ਪੰਜਾਬ ਤੇ ਲੜਾਈਆਂ।
ਪੰਜਾਬ ਬਦਲਦਾ ਹੋਇਆ ਨਜ਼ਰ ਆਇਆ ਤੁਹਾਨੂੰ?
ਹਾਂ, ਬਦਲਿਆ ਜੀ, ਬਹੁਤ ਬਦਲਿਆ। ਪਹਿਲਾਂ ਜਿਵੇਂ ਕਿ ਅਸੀਂ ਕਹਿੰਦੇ ਆ ਕਿ ਆਮ ਕਿਸਾਨ ਮਜ਼ਦੂਰ ਆ ਜਿਹੜਾ, ਉਹਨੂੰ ਲੱਗਦਾ ਸੀਗਾ ਕਿ ਸ਼ਾਇਦ ਉਹ ਇੱਕ ਜੇ ਕੋਈ ਧਰਨਾ ਲਾ ਰਿਹਾ ਤਾਂ ਉਹ ਸ਼ਾਇਦ ਦੇਸ਼ ਲਈ ਲਾ ਰਿਹਾ। ਸਰਕਾਰ ਨੇ ਇੰਨਾ ਬਦਲਾਅ ਜ਼ਰੂਰ ਕਰਤਾ, ਸਰਕਾਰ ਦੇ IT cell ਨੇ, ਸਰਕਾਰ ਦੇ ਮੀਡੀਆ ਨੇ, ਜਿਹੜਾ ਸਰਕਾਰ ਦੇ ਅੱਜ ਗੱਦੀ 'ਤੇ ਬੈਠਾ ਜਿਹੜਾ ਸਾਡੀ ਗੱਲ ਨਹੀਂ ਸੁਣਦਾ ਮੀਡੀਆ, ਉਹਨਾਂ ਇਹ ਬਦਲਾਅ ਜ਼ਰੂਰ ਕਰਤਾ ਕਿ ਲੋਕਾਂ ਨੇ ਮਨਾਂ ਦੇ ਵਿੱਚ ਇਹ ਚੀਜ਼ਾਂ ਭਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਦਲਾਅ ਆਇਆ ਵੀ ਦੇਸ਼ ਵਾਸਤੇ, ਪੰਜਾਬ ਵਾਸਤੇ ਲੜਨ ਵਾਲੇ ਨੂੰ ਹੀ ਦੇਸ਼ ਦਾ ਵਿਰੋਧੀ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਵੀ ਨਹੀਂ ਕਰਨ ਦਿੰਦੇ। ਬਦਲਾਅ ਇਹ ਜ਼ਰੂਰ ਆਇਆ ਵੀ ਇਹਨੂੰ ਸ਼ਾਇਦ ਬਦਲਾਵ ਕਹੋ ਕਿ ਪਹਿਲਾਂ ਵੀ ਟੀਚਰਾਂ ਨੂੰ ਕੁੱਟ ਪੈਂਦੀ ਸੀ, ਬੀਬੀਆਂ ਦੀਆਂ ਭੈਣਾਂ ਦੀਆਂ ਚੁੰਨੀਆਂ ਪਹਿਲਾਂ ਵੀ ਖਿੱਚੀਆਂ ਜਾਂਦੀਆਂ ਸੀ, ਅੱਜ ਵੀ ਖਿੱਚੀਆਂ ਜਾ ਰਹੀਆਂ। ਪਟਵਾਰੀ ਪਹਿਲਾਂ ਵੀ ਸੜਕਾਂ ਤੇ ਬਹਿੰਦੇ ਸੀ, ਹੜਤਾਲਾਂ ਕਰਦੇ ਸੀ, ਅੱਜ ਵੀ ਕਰੀ ਜਾ ਰਹੇ ਆ। ਤਹਿਸੀਲਦਾਰਾਂ ਦੀਆਂ ਪਹਿਲਾਂ ਵੀ ਗੋਡੀਆਂ ਲਵਾਉਂਦੇ ਸੀ, ਅੱਜ ਵੀ ਲਵਾਈ ਜਾ ਰਹੇ ਆ। ਕਿਸਾਨ ਨੂੰ ਪਹਿਲਾਂ ਵੀ ਡਾਂਗ ਫੇਰੀ ਸੀ, ਪਹਿਲਾਂ ਵੀ ਗੋਲੀਆਂ ਮਾਰੀਆਂ ਸੀ, ਅੱਜ ਵੀ ਮਾਰੀਆਂ। ਸਾਨੂੰ ਲੱਗਦਾ ਵੀ ਜੇ ਇਹਨਾਂ ਚੀਜ਼ਾਂ 'ਚ ਕਿਸੇ ਨੂੰ ਬਦਲਾਵ ਦਿਖਦਾ ਤੇ ਵੇਖ ਲੈ, ਕੰਧਾਂ ਨੂੰ ਰੰਗ ਕਰ ਦੇਣਾ, ਕੰਧਾਂ ਦੇ ਉੱਤੇ ਕੋਈ ਨਾਅਰੇ ਲਿਖ ਦੇਣੇ, ਜੇ ਉਹਨੂੰ ਕੋਈ ਬਦਲਾਵ ਸਮਝੀ ਜਾਵੇ ਤੇ 20 ਵਾਰੀ ਸਮਝੀ ਜਾਵੇ। ਪਰ ਸਾਨੂੰ ਪਤਾ ਵੀ ਜਿਹੜੇ ਉਦਘਾਟਨ ਕਰ ਰਹੇ ਆ ਅੱਜ ਆ ਪਿੰਡਾਂ ਦੇ ਵਿੱਚ, ਬਦਲਾਵ ਜੇ ਹੋਵੇ ਤੇ ਕੀ ਲੋਕ ਆ ਇੰਨੇ ਤੁਹਾਨੂੰ ਸੜਕਾਂ ਦੇ ਲੋਕ ਦੇਖਦੇ? ਬਦਲਾਵ ਸਿਰਫ ਕਾਗਜ਼ੀ ਆ, ਧਰਤੀ ਦੇ ਉੱਤੇ ਕੋਈ ਬਦਲਾਵ ਨਹੀਂ ਹੈਗਾ। ਉਹੀ ਹਾਲਾਤ ਨੇ, ਉਹੀ ਨੀਤੀਆਂ, ਉਹੀ ਪਾਲਿਸੀਆਂ।
ਬਿਲਕੁਲ ਬਿਲਕੁਲ, ਉਹੀ ਨੀਤੀਆਂ, ਉਹੀ ਪਾਲਿਸੀਆਂ ਜਿਹੜੀਆਂ ਨੇ ਜ਼ਰੂਰ ਨਜ਼ਰ ਆ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਹੈ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਜੋ ਅਮਰੀਕਨ ਉਪ ਰਾਸ਼ਟਰਪਤੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਜਿਹੜਾ ਹੈ ਉਹ ਫੂਕਿਆ ਗਿਆ। ਹਾਲਾਂਕਿ ਕਿਹਾ ਜਾ ਰਿਹਾ ਕਿ ਡੇਅਰੀ ਉਤਪਾਦਕ ਜਿਹੜੇ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੋਵੇਗਾ ਜੇਕਰ ਇਹਨਾਂ ਦਾ ਆਪਸ ਦੇ ਵਿੱਚ ਜੋ ਡੀਲਸ ਜਿਹੜੀਆਂ ਨੇ ਉਹ ਹੋ ਜਾਣਗੀਆਂ, ਲੇਕਿਨ ਕਿਤੇ ਨਾ ਕਿਤੇ ਜੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਡੀਲਸ ਜਿਹੜੀਆਂ ਨੇ ਕਦੀ ਵੀ ਜਿਹੜੀਆਂ ਸਕਸੈਸਫੁਲ ਨਹੀਂ ਹੋਣ ਦਿੱਤੀਆਂ ਜਾਣਗੀਆਂ। ਹੁਣ ਵੇਖਣਾ ਹੋਵੇਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਪ ਰਾਸ਼ਟਰਪਤੀ ਦੇ ਵਿੱਚ ਕੀ ਡੀਲ ਹੋ ਪਾਉਂਦੀਆਂ ਨੇ ਕਿ ਨਹੀਂ, ਇਹ ਤਾਂ ਸਮਾਂ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਪ੍ਰਦਰਸ਼ਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।